ਦੇਖੋ, ਅਸੀਂ ਆਪ ਹੀ ਨਹੀਂ ਸੀ ਕਦੇ ਸੋਚਿਆ ਕਿ ਸਾਡਾ ਇੰਨਾ ਲੰਬਾ ਕਰੀਅਰ ਹੋਏਗਾ।
ਹੂੰ।
ਰੋਜ਼ੀ ਰੋਟੀ ਦਾ ਮਸਲਾ ਸੀ, ਦੂਰਦਰਸ਼ਨ ਕਰਦੇ ਸੀ, ਬਾਅਦ ਚ ਸੈਟੇਲਾਈਟ ਟੀਵੀ ਆ ਗਿਆ, ਬਾਅਦ ਚ ਕਿਸੇ ਨੇ ਫਿਲਮਾਂ 'ਚ ਲੈ ਲਿਆ। ਤੁਹਾਡੇ ਵਰਗੇ ਸੱਜਣਾ ਕੋਲ ਬਹਿ ਕੇ ਕੋਈ ਚੱਜ ਦੀ ਗੱਲ ਸੁਣੀ ਜ਼ਿੰਦਗੀ 'ਚ, ਸਮਝ ਆਈ, ਜਾਂ ਕਦੇ ਗੁਰਬਾਣੀ ਨਾਲ ਜਦੋਂ ਵੀ ਸਾਂਝ ਪਈ, ਉਹਦੇ 'ਚ ਜੋ ਚੰਗਾ ਸਾਨੂੰ ਸਮਝ ਆਇਆ, ਚੰਗਾ ਤਾਂ ਉਹਦੇ ਸਭ ਕੁਝ ਹੀ ਹੈ, ਪਰ ਜੋ ਸਾਨੂੰ ਚੰਗਾ ਸਮਝ ਆ ਗਿਆ, ਸਾਡੇ ਜੋ ਪੱਲੇ ਪੈ ਗਿਆ।
ਸਾਡੇ ਪੱਲੇ ਪਿਆ ਜੋ।
gippygrewal ਨੇ ਸੋਚਿਆ ਸੀ, ਮੈਨੂੰ ਨਾ ਬੁਲਾ ਕੇ ਫਿਲਮ ਸੁਣਾਈ ਸੀ ਵੀ ਇੱਦਾਂ ਇੱਦਾਂ ਇੱਕ ਮਾਸਟਰ ਦਾ ਕਰੈਕਟਰ ਹੈ, ਉਹ ਪਿੰਡ 'ਚ ਉਹਦੀ ਬਦਲੀ ਹੁੰਦੀ ਹੈ, ਉਹ ਕਿਵੇਂ ਸਾਰੇ ਪਿੰਡ ਨੂੰ ਬਦਲ ਦਿੰਦਾ। ਕਿ ਸਾਨੂੰ ਜਾਂ ਸਾਡੇ ਬੱਚਿਆਂ ਨੂੰ ਕੋਈ ਚੱਜ ਦੀ ਚੀਜ਼ ਵੀ ਐਸੀ ਦਿਖਾਓ ਜਿਹੜੀ ਲਾਈਫ ਚੇਂਜਿੰਗ ਹੋਵੇ ਜਾਂ ਸਾਨੂੰ ਕੋਈ ਨਾ ਕੋਈ ਦਿਸ਼ਾ ਨਿਰਦੇਸ਼ ਦੇਵੇ।
ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਸਿਡਨੀ ਵਿੱਚ welcome ਕਰਦੇ ਹਾਂ ਸਰਦਾਰ ਗੁਰਪ੍ਰੀਤ ਸਿੰਘ ਜੀ ਘੁੱਗੀ, ਜਿਨ੍ਹਾਂ ਨੂੰ ਘੁੱਗੀ ਕਹਿਣਾ ਥੋੜ੍ਹਾ ਜਿਹਾ ਡਿਫਰੈਂਟ ਲੱਗਦਾ ਮੇਰੇ ਲਈ ਪਰਸਨਲੀ, ਕਿਉਂਕਿ ਪਿਛਲੇ 2-3 ਦਿਨਾਂ ਤੋਂ ਸ਼ਸ਼ੋ ਪੰਜ ਪਿਆ ਸੀ ਵੀ ਉਹਨਾਂ ਨੂੰ ਕੀ ਕਹਾਂ, ਪਰ I think ਆਪਾਂ ਗੁਰਪ੍ਰੀਤ ਭਾਜੀ ਕਹਿ ਕੇ ਐਡਰੈਸ ਕਰਾਂਗੇ, ਸਾਡੇ ਸਤਿਕਾਰਯੋਗ ਨੇ, ਵੱਡੇ ਨੇ। ਇਹਨਾਂ ਤੋਂ ਜਾਣਦੇ ਵੀ ਇੱਕ ਪੰਜਾਬੀ ਸਿਨੇਮੇ ਦੇ ਵਿੱਚ ਜਿੱਥੇ ਆਮ ਤੌਰ 'ਤੇ ਮਾਰ ਧਾੜ ਦੀਆਂ ਫਿਲਮਾਂ ਬਣਦੀਆਂ, ਲਵ ਸਟੋਰੀਜ਼ ਬਣਦੀਆਂ, ਇਹ ਵਿਲੱਖਣ ਜਿਹਾ ਜਿਹੜਾ ਇਹਨਾਂ ਨੇ ਸਿਸਟਮ ਤੋਰਿਆ ਤੇ ਤੀਸਰੀ ਅਰਦਾਸ ਮੂਵੀ ਆ ਰਹੀ ਹੈ, ਉਹਦੀ ਸੀਰੀਜ਼ ਆ ਰਹੀ ਆ, ਵੀ ਕੀ ਇਹਨਾਂ ਨੂੰ ਕੋਈ ਅਨੁਭਵ ਹੋਇਆ ਜਾਂ ਕਿਸ ਤਰ੍ਹਾਂ ਚੱਲੇ, ਤਾਂ ਉਹਨਾਂ ਦੀ ਗੱਲਬਾਤ ਸੁਣਦੇ ਹਾਂ। ਤੇ welcome Gurpreet ਭਾਈ ਤੁਹਾਡਾ ਸਿਡਨੀ 'ਚ ਬਹੁਤ ਬਹੁਤ ਜੀ ਆਇਆਂ ਨੂੰ।
ਬਹੁਤ ਸ਼ੁਕਰੀਆ ਜੀ ਸਾਰਿਆਂ ਨੂੰ, ਮੇਰੇ ਵੱਲੋਂ ਬਹੁਤ ਅਦਬ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ।
ਸੋ ਪਹਿਲਾਂ ਮੈਨੂੰ ਇਹ ਦੱਸੋ ਵੀ ਆਮ ਤੌਰ 'ਤੇ ਜਿੱਦਾਂ ਆਪਾਂ ਗੱਲ ਕਰਦੇ ਹਾਂ ਵੀ ਲਵ ਸਟੋਰੀਜ਼ ਹੋ ਗਈਆਂ, ਮਾਰ ਧਾੜ ਹੋ ਗਈ, ਜ਼ਮੀਨ ਦੇ ਰੌਲੇ ਵਾਲੇ ਫਿਲਮਾਂ ਹੋ ਗਈਆਂ, ਇਹ ਸੋਚ ਕਿੱਥੋਂ ਉਪਜੀ ਤੇ ਤੁਸੀਂ ਸੋਚਿਆ ਵੀ ਐਡੀ ਲੰਬੀ ਜਾਊਗੀ ਇਹ?
ਦੇਖੋ, ਅਸੀਂ ਆਪ ਹੀ ਨਹੀਂ ਸੀ ਕਦੇ ਸੋਚਿਆ ਕਿ ਸਾਡਾ ਇੰਨਾ ਲੰਬਾ ਕਰੀਅਰ ਹੋਏਗਾ।
ਹੂੰ।
ਰੋਜ਼ੀ ਰੋਟੀ ਦਾ ਮਸਲਾ ਸੀ, ਦੂਰਦਰਸ਼ਨ ਕਰਦੇ ਸੀ, ਬਾਅਦ ਚ ਸੈਟੇਲਾਈਟ ਟੀਵੀ ਆ ਗਿਆ, ਬਾਅਦ ਚ ਕਿਸੇ ਨੇ ਫਿਲਮਾਂ 'ਚ ਲੈ ਲਿਆ, ਪਰ ਲੱਗਦਾ ਨਹੀਂ ਸੀ ਕਿ ਐਡਾ ਲੰਬਾ ਸਿਲਸਿਲਾ ਕਦੀ ਚੱਲੇਗਾ। ਪਰ ਮੈਨੂੰ ਤਾਂ ਇੰਨੇ ਸਾਲ ਹੋ ਗਏ ਜੀ ਵੀ ਲੋਕ ਪਿਆਰ ਕਰੀ ਜਾਂਦੇ, ਮੇਰਾ ਸਿਲਸਿਲਾ ਚੱਲੀ ਜਾਂਦਾ। ਉੱਥੋਂ ਆ ਕੇ ਇਹ ਚੀਜ਼ ਲੱਗੀ ਕਿ ਨਹੀਂ, ਜਦ ਜਿਹੜੀ ਚੀਜ਼ ਲਈ ਮੈਂ ਚੱਲਿਆ ਸੀ ਉਹਦਾ ਮਸਲਾ ਹੱਲ ਹੋ ਗਿਆ। ਰੋਜ਼ੀ ਰੋਟੀ ਚਾਹੀਦੀ ਸੀ, ਮਿਲ ਗਈ, ਇੱਜ਼ਤ, ਪਿਆਰ, ਸ਼ੋਹਰਤ ਸਭ ਕੁਝ ਦੇ ਦਿੱਤਾ ਬਾਬੇ ਨੇ। ਹੁਣ ਸਮਾਂ ਸੁਸਾਇਟੀ ਨੂੰ ਰੀਪੇ ਕਰਨ ਦਾ, ਪੇ ਬੈਕ ਕਰਨ ਦਾ। ਤੋ ਜੋ ਤੁਹਾਡੇ ਵਰਗੇ ਸੱਜਣਾ ਕੋਲ ਬਹਿ ਕੇ ਕੋਈ ਚੱਜ ਦੀ ਗੱਲ ਸੁਣੀ ਜ਼ਿੰਦਗੀ 'ਚ, ਸਮਝ ਆਈ, ਜਾਂ ਕਦੇ ਗੁਰਬਾਣੀ ਨਾਲ ਜਦੋਂ ਵੀ ਸਾਂਝ ਪਈ, ਉਹਦੇ 'ਚ ਜੋ ਚੰਗਾ ਸਾਨੂੰ ਸਮਝ ਆਇਆ, ਚੰਗਾ ਤਾਂ ਉਹਦੇ ਸਭ ਕੁਝ ਹੀ ਹੈ, ਪਰ ਜੋ ਸਾਨੂੰ ਚੰਗਾ ਸਮਝ ਆ ਗਿਆ, ਸਾਡੇ ਜੋ ਪੱਲੇ ਪੈ ਗਿਆ, ਉਹ ਦਿਲ ਕੀਤਾ ਕਿ ਕਿਉਂ ਨਾ ਆਪਣੇ ਮਾਧਿਅਮ ਨਾਲ ਵੀ, ਸਿਨੇਮੇ ਦੇ ਨਾਲ ਵੀ ਸ਼ੇਅਰ ਕੀਤਾ ਜਾਵੇ, ਤਾਂ ਕਿ ਉਹ ਚੀਜ਼ ਦੀ ਇੱਕ ਡਾਕੂਮੈਂਟੇਸ਼ਨ ਹੋ ਜਾਏ ਔਰ 20 ਸਾਲ ਬਾਅਦ, 30 ਸਾਲ ਬਾਅਦ, 100 ਸਾਲ ਬਾਅਦ ਵੀ ਕੋਈ ਦੇਖੇ ਤਾਂ ਉਹ ਚੀਜ਼ ਉੱਥੇ ਅਵੇਲੇਬਲ ਹੋਵੇ ਆਉਣ ਵਾਲੀਆਂ ਜਨਰੇਸ਼ਨਸ ਵਾਸਤੇ।
ਸਾਡੇ ਪੱਲੇ ਪਿਆ ਜੋ। ਸੋ ਇਹਦਾ ਜਿਹੜਾ ਇਨੀਸ਼ੀਅਲ ਖਿਆਲ ਸੀ ਵੀ ਅਸੀਂ ਇੱਦਾਂ ਦੀ ਮੂਵੀ ਕਰਨੀ ਆ, ਉਹ ਕਿੱਦਾਂ ਆਇਆ ਤੇ ਉਸ ਤੋਂ ਬਾਅਦ ਜਿਹੜੀ ਤਿੰਨ ਹੁਣ ਸਟੇਜਾਂ ਆ ਗਈਆਂ, ਉਹ ਕਿਸ ਤਰ੍ਹਾਂ ਚੱਲੀਆਂ? ਕਿਤੇ ਥੋੜ੍ਹਾ ਇਹ ਨਹੀਂ ਲੱਗਦਾ ਵੀ ਯਾਰ ਵੀ ਇੱਕ ਹੋ ਗਈ, ਚਲੋ ਚੱਲ ਗਈ, ਅੱਗੇ ਨਹੀਂ ਚੱਲੇ ਨਾ ਚੱਲੇ? ਸੋ ਉਹ ਦੱਸੋ ਜੀ ਮਾੜਾ ਜਿਹਾ।
ਹਾਂ, ਪਹਿਲਾ ਥਾਟ ਇਨੀਸ਼ੀਅਲੀ ਤਾਂ ਗਿੱਪੀ ਨੂੰ ਹੀ ਆਇਆ ਸੀ ਜੀ। gippygrewal ਨੇ ਸੋਚਿਆ ਸੀ, ਮੈਨੂੰ ਨਾ ਬੁਲਾ ਕੇ ਫਿਲਮ ਸੁਣਾਈ ਸੀ ਵੀ ਇੱਦਾਂ ਇੱਦਾਂ ਇੱਕ ਮਾਸਟਰ ਦਾ ਕਰੈਕਟਰ ਹੈ, ਉਹ ਪਿੰਡ 'ਚ ਉਹਦੀ ਬਦਲੀ ਹੁੰਦੀ ਹੈ, ਉਹ ਕਿਵੇਂ ਸਾਰੇ ਪਿੰਡ ਨੂੰ ਬਦਲ ਦਿੰਦਾ। ਔਰ ਮੈਂ ਡਰਿਆ ਸੀ ਕਿ ਨਹੀਂ, ਇਹ ਪੋਸੀਬਲ ਨਹੀਂ, ਕਿਉਂਕਿ ਸਾਡੇ ਇੱਥੇ ਮੋਟੀਵੇਸ਼ਨਲ ਫਿਲਮਾਂ, ਇੰਸਪੀਰੇਸ਼ਨਲ ਫਿਲਮਾਂ ਕੋਈ ਨਹੀਂ ਦੇਖਦਾ। ਸਾਡੇ ਤੋਂ ਜਿੱਦਾਂ ਤੁਸੀਂ ਪਹਿਲਾਂ ਕਿਹਾ, ਮਾਰ ਧਾੜ ਤੇ ਰੋਮਾਂਟਿਕ ਮੂਵੀਜ਼ ਤੇ ਇਹ ਤੇ ਉਹ ਕਾਮੇਡੀ ਹੈ ਨਾ।
ਤੇ ਬਟ ਮੈਂ ਜਦੋਂ ਫਿਲਮ ਸੁਣੀ ਤਾਂ ਮੇਰੇ ਮਨ ਨੇ ਆਵਾਜ਼ ਦਿੱਤੀ ਕਿ ਨਹੀਂ, ਆਪਾਂ ਨੂੰ ਟਰਾਈ ਕਰਨਾ ਚਾਹੀਦਾ। ਟਰਾਈ ਕਰਾਂਗੇ ਤਾਂ ਲੋਕਾਂ ਦੇ ਅੰਦਰ ਇਸ ਚੀਜ਼ ਦੀ ਵੀ ਬਹੁਤ ਭੁੱਖ ਹੈਗੀ ਹੈ ਕਿ ਸਾਨੂੰ ਜਾਂ ਸਾਡੇ ਬੱਚਿਆਂ ਨੂੰ ਕੋਈ ਚੱਜ ਦੀ ਚੀਜ਼ ਵੀ ਐਸੀ ਦਿਖਾਓ ਜਿਹੜੀ ਲਾਈਫ ਚੇਂਜਿੰਗ ਹੋਵੇ ਜਾਂ ਸਾਨੂੰ ਕੋਈ ਨਾ ਕੋਈ ਦਿਸ਼ਾ ਨਿਰਦੇਸ਼ ਦੇਵੇ। ਫਿਰ ਉਹ ਫਿਲਮ ਬਣੀ ਅਰਦਾਸ, ਤੇ ਉਸ ਤੋਂ ਬਾਅਦ ਤਾਂ ਹੁਣ ਕਦੇ ਸੋਚਿਆ ਨਹੀਂ ਚੱਲਣੀ ਕਿ ਨਹੀਂ ਚੱਲਣੀ, ਚੱਲੇ ਨਾ ਚੱਲੇ, ਕੰਟੈਂਟ ਬਣ ਗਿਆ, ਲੋਕਾਂ ਤੱਕ ਪਹੁੰਚ ਗਿਆ ਤੇ ਲੋਕਾਂ ਤੱਕ ਉਹ ਅਸਰ ਕਰੇਗਾ। ਪਰ ਕੁਦਰਤ ਦੀ, ਵਾਹਿਗੁਰੂ ਦੀ ਕਿਰਪਾ ਇੰਨੀ ਹੈ ਕਿ ਪਹਿਲੀ ਨਾਲੋਂ ਦੂਜੀ ਜ਼ਿਆਦਾ ਚੱਲੀ ਸੀ, ਦੂਜੀ ਨਾਲੋਂ ਜ਼ਿਆਦਾ ਹਾਈਪ ਹੁਣ ਤੀਜੀ ਦੀ ਬਣੀ ਹੋਈ ਹੈ। ਸੋ ਮਹਾਰਾਜ ਕਰਵਾਉਂਦੇ ਰਹਿਣ, ਤੇ ਮੇਰਾ ਤਾਂ ਬੜਾ ਮਨ ਹੈ ਕਿ ਆਖਰੀ ਸਾਹਾਂ ਤੱਕ ਅਰਦਾਸ ਦੀ ਸੀਰੀਜ਼ ਚੱਲਦੀ ਰਹੇ, ਭਾਵੇਂ ਅਰਦਾਸ 16 ਹੋਵੇ ਭਾਵੇਂ ਅਰਦਾਸ 17 ਹੋਵੇ, ਮੈਨੂੰ ਕਰਨ ਨੂੰ ਮਿਲਦਾ ਰਹੇ ਕੰਮ ਉਹਦੇ 'ਚ।
ਤੇ ਕਿਤੇ ਨਾ ਕਿਤੇ ਅਸੀਂ ਜਿਹੜੇ ਬਾਹਰਲੇ NRI Punjabi ਜਾਂ ਸਿੱਖ, ਅਸੀਂ ਸੋਚਦੇ ਹਾਂ ਨਾ ਵੀ ਸਾਡੇ ਲਈ ਇੱਕ ਬਹੁਤ ਭੁੱਖ ਰਹਿੰਦੀ ਹੈ ਇਸ ਗੱਲ ਦੀ ਵੀ ਯਾਰ ਵੀ ਚੰਗਾ ਸਿਨੇਮਾ ਹੋਵੇ ਜਿਹਦੇ ਵਿੱਚੋਂ ਸਾਡੇ ਬੱਚਿਆਂ ਨੂੰ ਸੇਧ ਮਿਲੇ, ਕਿਉਂਕਿ ਅਸੀਂ ਜਿਵੇਂ ਮੈਂ 15 ਦਾ ਇੱਥੇ ਆਇਆ ਸੀਗਾ, ਆਪਣੀ ਪਹਿਲਾਂ ਗੱਲ ਹੋਈ ਸੀ, ਸਾਨੂੰ ਬਹੁਤ ਰੂੰਗੇ 'ਚ ਮਿਲੇ ਆ, ਅਸੀਂ ਉੱਥੋਂ ਸਿੱਖ ਕੇ ਆਏ ਹਾਂ ਬਹੁਤ ਕੁਛ।
ਜੀ। ਜੀ।
ਸਾਡੇ ਬੱਚਿਆਂ ਨੂੰ ਹਰ ਇੱਕ ਚੀਜ਼ ਸਿਖਾਉਣੀ ਪੈਣੀ ਆ, ਉਹ ਡਰੋਪਰ ਨਾਲ ਮੂੰਹ 'ਚ ਪਾਉਣੀ ਪੈਣੀ ਵੀ ਪੁੱਤ ਪੰਜਾਬੀ ਬੋਲ, ਪੁੱਤ ਖਾਓ ਪੀਓ, ਜਿਵੇਂ ਵੀ ਹੈਗਾ।
ਜੀ।
ਸੋ ਇਹਨਾਂ ਦੇ ਵਿੱਚੋਂ ਜਿਹੜਾ ਅੱਗੇ ਚੱਲ ਰਿਹਾ ਪੜਾਅ, ਤੁਸੀਂ ਇਹਨਾਂ ਨੂੰ ਫੋਕਸ ਕਰਕੇ ਕੁਛ ਇੱਦਾਂ ਦੀ ਸਟੋਰੀਜ਼ ਵੀ ਲੈ ਕੇ ਆਓਗੇ ਜਾਂ ਕਿ ਜਿਹੜੀ NRIs ਨੂੰ ਇਫੈਕਟ ਕਰਨ? ਬਹੁਤ ਸਾਰੇ ਆਪਣੇ ਜਿਵੇਂ ਡਿਵੋਰਸ ਦੇ ਇਸ਼ੂਜ਼ ਹੋ ਗਏ ਜਾਂ ਸੋਸ਼ਲ ਇਸ਼ੂਜ਼ ਹੋ ਗਏ ਜਿਹੜੇ ਬਾਹਰਲੇ ਨੂੰ ਇਫੈਕਟ ਕਰਦੇ ਨੇ।
ਬਿਲਕੁਲ ਜੀ, ਬਿਲਕੁਲ। ਜਿੱਦਾਂ
ਬਜ਼ੁਰਗਾਂ ਦਾ ਇਸ਼ੂ ਬਹੁਤ ਸੋਹਣਾ ਕਵਰ ਕਰਿਆ ਪੁਰਾਣੀ ਮੂਵੀ 'ਚ ਵੀ।
ਅਸੀਂ ਕਈਆਂ 'ਚ ਕਰਦੇ ਰਹੇ ਪਹਿਲਾਂ, ਮਾਨ ਜੀ ਦੀਆਂ, ਮਨਮੋਹਨ ਜੀ ਦੀਆਂ ਫਿਲਮਾਂ ਸਾਡੀਆਂ, ਜੀ ਆਇਆਂ ਨੂੰ, ਸਾਨੂੰ ਮਾਨ ਵਤਨਾਂ ਦਾ, ਇਹਨਾਂ ਫਿਲਮਾਂ 'ਚ ਕਵਰ ਕੀਤਾ ਬੜਾ ਕੁਛ, ਅਸੀਂ ਅੱਗੋਂ ਵੀ ਕਰ ਰਹੇ ਹਾਂ। ਤੇ ਪਰ ਥੋੜ੍ਹਾ ਹੁਣ ਲੀਕ ਤੋਂ ਹਟ ਕੇ ਚੱਲ ਰਹੇ ਸੀ, ਤੇ ਤਾਂ ਫਿਰ ਮੈਨੂੰ ਇਹ ਕਹਿਣ 'ਚ ਚੰਗਾ ਵੀ ਲੱਗ ਰਿਹਾ ਕਿ ਜਿੱਦਾਂ ਮਸਤਾਨੇ ਆਈ ਸੀ, ਉਹ ਵੀ ਇੱਕ ਅੱਛੀ ਫਿਲਮ ਸੀ ਜਿਹਦਾ ਲੋਕਾਂ 'ਤੇ ਬਹੁਤ ਅਸਰ ਹੋਇਆ। ਫਿਰ ਹੁਣ ਇਸ ਤੋਂ ਬਾਅਦ ਇੱਕ ਫਿਲਮ ਆ ਰਹੀ ਪੰਜਾਬ ਫਾਈਲਸ, ਉਹ ਗੁਰੂ ਕਾ ਜਿਹੜਾ ਇੱਕ ਚਾਬੀਆਂ ਦਾ ਮੋਰਚਾ ਸੀ ਗੁਰੂ ਘਰਾਂ ਦੀ, ਹੈ ਨਾ, ਮੁਕਤੀ ਵਾਸਤੇ, ਤੇ ਉਹਦੇ 'ਤੇ ਬਹੁਤ ਸੋਹਣੀ ਫਿਲਮ ਬਣੀ ਹੈ ਜੀ। ਫਿਰ ਹੁਣ ਇੱਕ 30 ਅਗਸਤ ਨੂੰ ਇੱਕ ਬੀਬੀ ਰਜਨੀ ਫਿਲਮ ਆ ਰਹੀ ਹੈ, ਉਹ ਵੀ ਇਤਿਹਾਸ ਦੇ ਪੰਨਿਆਂ 'ਚੋਂ ਕਹਿ ਲਓ ਜਾਂ ਲੋਕ ਵਿਸ਼ਵਾਸ ਦੇ ਵਿੱਚੋਂ, ਧਾਰਮਿਕ ਵਿਸ਼ਵਾਸ ਦੇ ਵਿੱਚੋਂ ਉਪਜੀ ਹੋਈ ਫਿਲਮ ਹੈ।
ਠੀਕ ਹੈ।
ਇੱਦਾਂ ਹੀ ਸਾਡੀ ਜਿਹੜੀ ਜਿਹਦੀ ਅਸੀਂ ਅੱਜ ਗੱਲ ਕਰ ਰਹੇ ਹਾਂ, ardaassarbatdeballedi, ਇਹ ਸਾਡਾ ਤੀਸਰਾ ਮਰਹਲਾ ਜਿਹੜਾ ਅਸੀਂ ਸਰ ਕਰਨ ਜਾ ਰਹੇ ਹਾਂ। ਔਰ ਇਸ ਤੋਂ ਬਾਅਦ ਇੱਕ ਫਿਲਮ ਸਾਡੀ ਹੋਰ ਮੇਰੀ ਆਉਣੀ ਹੈ, ਕਾਮਾਗਾਟਾ ਮਾਰੂ, ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਉਹਨਾਂ ਦੇ ਜੀਵਨ 'ਤੇ ਬਣੀ ਹੈ, ਉਸ ਘਟਨਾਕ੍ਰਮ 'ਤੇ ਸਾਰੇ 'ਤੇ। ਪਰ ਕਹਿਣ ਦਾ ਮਤਲਬ ਕੋਸ਼ਿਸ਼ ਅਸੀਂ ਜੋ ਸਿਨੇਮੇ ਦੇ ਮਾਧਿਅਮ ਨਾਲ ਜਿਹੜੀ ਇਮਾਨਦਾਰੀ ਨਾਲ ਕੋਸ਼ਿਸ਼ ਕਰ ਸਕਦੇ ਹਾਂ, ਉਹ ਅਸੀਂ ਕਰਦੇ ਜਾ ਰਹੇ ਹਾਂ ਕਿ ਕੱਲ੍ਹ ਨੂੰ ਸਾਡੇ ਮਨ 'ਚ ਨਾ ਭਰਮ ਰਹੇ ਕਿ ਸਾਡੇ ਕੋਲ ਵੀ ਮੀਡੀਅਮ ਬੜਾ ਅੱਛਾ ਸੀ ਪਰ ਅਸੀਂ ਗੱਲ ਨਹੀਂ ਕੀਤੀ।
ਖੁਦ ਅਸੀਂ ਕਿਤੇ ਨਾ ਕਿਤੇ ਆ ਕੇ ਜੇ ਅਸੀਂ 10-20 ਸਾਲਾਂ ਤੋਂ ਬਾਅਦ ਦੇਖਾਂਗੇ, ਸਾਡੇ ਕੋਲ ਇਹ ਸੀਰੀਜ਼ ਬਣੀ ਹੋਣੀ ਪੂਰੀ ਮੂਵੀ ਦੀਆਂ, ਜਿਨ੍ਹਾਂ ਦੇ ਵਿੱਚ ਹਰ ਇੱਕ ਦੇ ਵਿੱਚ ਆਪਣਾ ਇੱਕ ਸੰਦੇਸ਼ ਹੋਣਾ, ਆਪਣੀ ਇੱਕ ਸਟੋਰੀ ਲਾਈਨ ਹੋਣੀ ਆ।
ਬਿਲਕੁਲ ਬਿਲਕੁਲ।
ਸੋ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਤੁਸੀਂ ਇਸ ਤਰ੍ਹਾਂ ਪੰਜਾਬੀਅਤ ਦੀ ਸੇਵਾ ਕਰਦੇ ਰਹੋਗੇ ਤੇ ਖਾਸ ਕਰਕੇ ਜਿਹੜੇ NRI ਬਾਹਰ ਰਹਿ ਰਹੇ ਹਨ, ਉਹਨਾਂ ਨੂੰ ਇਹ ਚੀਜ਼ ਦੀ ਬਹੁਤ ਭੁੱਖ ਰਹਿੰਦੀ ਆ।
ਜੀ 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 ਜੀ, ਬਿਲਕੁਲ ਰਹਿੰਦੀ।
ਸੋ ਤੁਹਾਡਾ ਤੇ ਤੁਹਾਡੀ ਟੀਮ ਦਾ ਸਾਰਿਆਂ ਦਾ ਬਹੁਤ ਧੰਨਵਾਦ ਤੇ ਮੈਂ ਇਹੀ ਅਰਦਾਸ ਕਰਦਾ ਤੁਹਾਡੀ ਚੜ੍ਹਦੀ ਕਲਾ ਲਈ ਵੀ, ਤੁਹਾਡੀ ਟੀਮ ਦੀ ਚੜ੍ਹਦੀ ਕਲਾ ਲਈ।
ਬਹੁਤ ਸ਼ੁਕਰੀਆ ਜੀ।
ਵੀ ਤੁਸੀਂ ਇਸ ਤਰ੍ਹਾਂ ਹੀ ਅੱਗੇ ਵਧਦੇ ਰਹੋ ਤੇ ਜਿਹੜੀਆਂ ਸਟੋਰੀਆਂ ਸਾਡੇ ਦਿਲਾਂ ਨੂੰ ਟੱਚ ਕਰਦੀਆਂ, ਸਾਡੇ ਬੱਚਿਆਂ ਨੂੰ ਕੋਈ ਸਿੱਖਿਆ ਦਿੰਦੀ ਆ, ਉਹਨਾਂ ਕੰਨੀ ਪੂਰਾ ਜ਼ੋਰ ਦਿਓ।
ਜੀ ਜੀ,
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਗੁਰਪ੍ਰੀਤ ਜੀ, thank you.
ਬਹੁਤ ਮਿਹਰਬਾਨੀ ਸਰ, ਬਹੁਤ ਸ਼ੁਕਰੀਆ ਸਾਰਿਆਂ ਦਾ।